ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਸੱਤ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰੋ, ਤਾਂ ਜੋ ਕਿ ਸਾਡੀਆਂ ਆਉਣ ਵਾਲੀਆਂ ਨਵੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ, ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਆਪਣਾ ਬਾਇਓਡਾਟਾ ਭੇਜ ਕੇ ਤੁਸੀਂ ਐਡ ਲਗਵਾ ਸਕਦੇ ਹੋ ਜੀ। ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੈ ਜੀ, ਅਸੀਂ ਖੁਦ ਰਿਸ਼ਤੇ ਨਹੀਂ ਕਰਵਾਉਂਦੇ। ਅਗਰ ਤੁਹਾਨੂੰ ਸਾਡੀਆਂ ਵੀਡੀਓ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ, ਤਾਂ ਰਿਸ਼ਤਾ ਕਰਨ ਤੋਂ ਪਹਿਲਾਂ ਤੁਸੀਂ ਚੰਗੀ ਤਰ੍ਹਾਂ ਆਪਣੀ ਜਾਂਚ ਪੜਤਾਲ ਜ਼ਰੂਰ ਕਰੋ ਜੀ। ਜਾਂਚ ਪੜਤਾਲ ਕਰਕੇ ਰਿਸ਼ਤਾ ਕਰਿਆ ਕਰੋ ਜੀ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਕਰੋ ਜੀ ਨੋਟ। ਨਾਮ ਅਰਸ਼ਪ੍ਰੀਤ ਸਿੰਘ, ਪਤਾ ਸਾਹਨੇਵਾਲ, ਲੁਧਿਆਣਾ, ਕਾਸਟ ਕਸ਼ਯਪ ਰਾਜਪੂਤ, ਉਮਰ ਪੱਚੀ ਨੌ ਉੱਨੀ ਸੌ ਸਤਾਸੀ, ਮਾਤਾ ਕਿਰਨਜੀਤ ਕੌਰ, ਪਿਤਾ ਐਕਸਪਾਇਰ। ਕੰਮ ਏ ਜੀ ਮੁੰਡਾ ਕੰਪਨੀ ਦੇ ਵਿੱਚ ਸੈਕਟਰੀ ਏ, ਵਧੀਆ ਕੋਠੀ ਪਾਈ ਹੋਈ ਏ ਤੇ ਮੁੰਡਾ ਤਲਾਕਸ਼ੁਦਾ ਏ ਜੀ। ਇਸ ਪਰਿਵਾਰ ਦੀ ਮੰਗ ਏ ਜੀ, ਘਰ ਸੰਭਾਲਣ ਵਾਲੀ ਕੁੜੀ ਚਾਹੀਦੀ ਏ, ਭਾਵੇਂ ਘੱਟ ਪੜ੍ਹੀ ਲਿਖੀ ਹੋਵੇ, ਭਾਵੇਂ ਦਸ ਪਾਸ ਹੀ ਹੋਵੇ। ਇਸ ਪਰਿਵਾਰ ਦਾ ਨੰਬਰ ਕਰੋ ਜੀ ਨੋਟ, ਚੁਰਾਨਵੇਂ ਛੇ ਬਿਆਲੀ ਸਤੱਤਰ ਤਿੰਨ ਸਤਵੰਜਾ। ਇਸ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰਕੇ ਆਪਣੀ ਵਧੇਰੇ ਜਾਣਕਾਰੀ ਵੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਕਰੋ ਜੀ ਨੋਟ। ਨਾਮ ਅਰੁਣ ਕੁਮਾਰ, ਪਿਤਾ ਰਵਿੰਦਰ ਕੁਮਾਰ, ਪਤਾ ਕੋਟਕਪੂਰਾ, ਉਮਰ ਨੌ ਪੰਜ ਉਣਾਨਵੇਂ, ਜਨਮ ਦਾ ਟਾਈਮ ਹੈ ਜੀ ਇੱਕ ਵੱਜ ਕੇ ਪੰਜਾਹ ਮਿੰਟ ਤੇ ਪੀਐਮ, ਕਾਸਟ ਲੋਂਬਾ ਖੱਤਰੀ, ਪੜ੍ਹਾਈ ਬੀਏ, ਬੀਐਡ, ਐਮਏ, ਭਰਾ ਇੱਕ ਏ ਜੀ ਅਨਮੈਰਿਡ ਏ, ਭੈਣ ਇੱਕ ਏ ਜੀ ਮੈਰਿਡ ਏ। ਕੰਮ ਏ ਜੀ ਆਪਣਾ ਬਿਜ਼ਨਸ ਏ, ਜਨਰਲ ਸਟੋਰ ਏ। ਮੁੰਡਾ ਤਲਾਕਸ਼ੁਦਾ ਏ ਜੀ। ਮੰਗ ਏ ਜੀ ਪਰਿਵਾਰ ਦੀ ਕੁੜੀ ਸੋਹਣੀ ਸੁਨੱਖੀ ਹੋਵੇ, ਪੜ੍ਹੀ ਲਿਖੀ ਹੋਵੇ ਤੇ ਵਧੀਆ ਪਰਿਵਾਰ ਤੋਂ ਹੋਵੇ। ਨੰਬਰ ਨਾਲ ਦਿੱਤਾ ਗਿਆ ਜੀ ਪਰਿਵਾਰ ਦਾ, ਨੋਟ ਕਰੋ, ਛਿਹੱਤਰ ਨੌ ਸੌ ਉਣਹੱਤਰ ਦੋ ਟ੍ਰਿਪਲ ਜ਼ੀਰੋ ਛੇ। ਇਸ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਕਰੋ ਜੀ ਨੋਟ। ਨਾਮ ਸਿੰਘ, ਪਤਾ ਬਠਿੰਡਾ, ਕਾਸਟ ਜੱਟ ਸਿੱਖ, ਗੋਤ ਆਹਲੂਵਾਲੀਆ, ਉਮਰ ਇੱਕ ਜੂਨ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਗਿਆਰਾਂ ਇੰਚ, ਪੜ੍ਹਾਈ ਬੀਟੈਕ IT, ਭਰਾ ਇੱਕ ਏ ਜੀ ਮੈਰਿਡ ਮੈਰਿਡ ਏ ਨਿਊਜ਼ੀਲੈਂਡ, ਪਿਤਾ ਰਿਟਾਇਰ ਨੇ ਆਰਮੀ ਦੀ ਜੌਬ ਦੇ ਵਿੱਚੋਂ। ਕੰਮ ਏ ਜੀ ਚਾਰ ਕਿੱਲੇ ਜ਼ਮੀਨ ਏ, networking design, currently working U S company, salary package ਸਾਢੇ ਅੱਠ ਲੱਖ ਏ ਜੀ। ਮੰਗ ਏ ਜੀ ਪਰਿਵਾਰ ਦੀ ਕੁੜੀ ਪੜ੍ਹੀ ਲਿਖੀ ਹੋਵੇ, ਗ੍ਰੈਜੂਏਟਡ ਹੋਵੇ ਤੇ ਜੱਟ ਸਿੱਖ ਪਰਿਵਾਰ ਤੋਂ ਹੋਵੇ। ਨੰਬਰ ਨਾਲ ਦਿੱਤਾ ਗਿਆ ਜੀ ਪਰਿਵਾਰ ਦਾ, ਨੋਟ ਕਰੋ, ਅਠਾਨਵੇਂ ਅੱਠ ਬਿਆਸੀ ਤਿਰਾਨਵੇਂ ਨੌ ਸੌ ਸਤੱਤਰ। ਇਸ ਨੰਬਰ ਤੇ ਡਾਇਰੈਕਟ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਆਪਣੀ ਵਧੇਰੇ ਜਾਣਕਾਰੀ ਵੀ ਲੈ ਸਕਦੇ ਹੋ ਜੀ।
ਹਾਂਜੀ, ਅਗਲਾ ਰਿਸ਼ਤਾ ਕਰੋ ਜੀ ਨੋਟ। ਨਾਮ ਦੀਪਕ ਕੁਮਾਰ, ਪਿਤਾ ਹੀਰਾ ਲਾਲ, ਮਾਤਾ ਦਵਿੰਦਰ ਕੌਰ, ਪਤਾ ਬਟਾਲਾ, ਕਾਸਟ ਰਾਮਗੜੀਆ, ਭੈਣ ਇੱਕ ਹੀ ਜੀ, ਯੂਕੇ ਦੇ ਵਿੱਚ ਮੈਰਿਡ ਏ, ਉਮਰ ਦੋ ਗਿਆਰਾਂ ਉੱਨੀ ਸੌ ਚੁਰਾਨਵੇਂ, ਕੰਮ ਪ੍ਰਾਈਵੇਟ ਜੌਬ ਇਨ ਬੈਂਕ ਦੇ ਵਿੱਚ ਕਰਦੇ ਆ ਜੀ, ਸੈਲਰੀ ਚਾਲੀ ਹਜ਼ਾਰ ਚਾਲੀ ਹਜ਼ਾਰ ਪਰ ਮੰਥ ਹੈ ਜੀ। ਮੰਗ ਏ ਜੀ ਕੁੜੀ ਸੋਹਣੀ ਸੁਨੱਖੀ ਹੋਵੇ, ਵਧੀਆ ਹੋਵੇ, ਘਰੇਲੂ ਹੋਵੇ ਤੇ ਉਮਰ ਪੱਚੀ ਸਾਲ ਤੋਂ ਉੱਪਰ ਹੋਵੇ। ਨਾਲ ਨੰਬਰ ਦਿੱਤਾ ਗਿਆ ਜੀ ਪਰਿਵਾਰ ਦਾ, ਨੋਟ ਕਰੋ, ਅਠਾਨਵੇਂ ਸੱਤ ਅਠਾਸੀ ਤੇਤੀ ਛੇ ਸੌ ਪਚੱਤਰ। ਇਸ ਨੰਬਰ ਤੇ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਵੀ ਤੁਸੀਂ ਪ੍ਰਾਪਤ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਕਰੋ ਜੀ ਨੋਟ। ਨਾਮ ਲਾਜ ਪ੍ਰਤਾਪ ਸਿੰਘ, ਪਤਾ ਤਲਵੰਡੀ ਸਾਬੋ, ਕਾਸਟ ਜੱਟ ਸਿੱਖ, ਗੋਤ ਖਹਿਰਾ, ਉਮਰ ਗਿਆਰਾਂ ਛੇ ਉੱਨੀ ਸੌ ਸਤਾਨਵੇਂ, ਕੱਦ ਪੰਜ ਫੁੱਟ ਛੇ ਇੰਚ, ਪਿਤਾ ਜਗਮੋਹਨ ਸਿੰਘ, ਮਾਤਾ ਸੁਖਪ੍ਰੀਤ ਕੌਰ, ਭੈਣ ਇੱਕ ਹੀ ਜੀ, ਮੈਰਿਡ ਏ, ਕੰਮ ਇੰਟੀਰੀਅਰ ਡਿਜ਼ਾਈਨਰ ਐਂਡ ਮੇਕਰ ਦਾ ਕੰਮ ਕਰਦੇ ਹਨ, ਆਪਣਾ ਕੰਸਟਰਕਸ਼ਨ ਬਿਜ਼ਨਸ ਹੈ ਜੀ, own lifestyle blog and residential property New Zealand, ਪੱਚੀ ਕਿੱਲੇ ਜ਼ਮੀਨ ਹੈ ਜੀ। ਤੇ ਇਸ ਪਰਿਵਾਰ ਦੀ ਮੰਗ ਹੈ ਜੀ ਕੁੜੀ ਨਿਊਜ਼ੀਲੈਂਡ ਜਾਂ ਆਸਟ੍ਰੇਲੀਆ ਪੀਆਰ ਹੋਵੇ ਤੇ ਨਾਲ ਹੀ ਜੀ ਪਰਿਵਾਰ ਦਾ ਨੰਬਰ ਚੁਰਾਨਵੇਂ ਸੱਤ ਬਿਆਸੀ ਚਾਲੀ ਅੱਠ ਅਠਵੰਜਾ। ਇਸ ਨੰਬਰ ਤੇ ਪਰਿਵਾਰ ਦੇ ਨਾਲ ਡਾਇਰੈਕਟ ਤੁਸੀਂ ਆਪਣੀ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਕਰੋ ਜੀ ਨੋਟ। ਨਾਮ ਦਿਲਬਾਗ ਸਿੰਘ, ਪਤਾ ਤਰਨਤਾਰਨ, ਨੌਸ਼ਹਿਰਾ ਪੰਨੂਆਂ ਤੇ ਕਾਸਟ ਜੱਟ ਸਿੱਖ ਹੈ ਜੀ, ਉਮਰ ਤੀਹ ਸਾਲ, ਕੱਦ ਪੰਜ ਫੁੱਟ ਗਿਆਰਾਂ ਇੰਚ, ਪੜ੍ਹਾਈ ਪਲੱਸ ਟੂ ਪਾਸ ਹੈ, ਫੈਮਿਲੀ ਦੇ ਵਿੱਚ ਮਾਤਾ ਪਿਤਾ ਨਹੀਂ ਹਨ, ਭੈਣ ਹੈ ਜੀ ਇੱਕ, ਮੈਰਿਡ ਹੈ। ਕੰਮ ਹੈ ਜੀ ਮੁੰਡਾ ਸਿੰਗਾਪੁਰ ਵਿੱਚ ਵਧੀਆ ਕੰਮਕਾਰ ਕਰਦਾ ਹੈ, ਸੈਲਰੀ ਸੱਠ ਹਜ਼ਾਰ ਤੋਂ ਸੱਤਰ ਹਜ਼ਾਰ ਪਰ ਮੰਥ ਹੈ ਜੀ। ਮੰਗ ਹੈ ਜੀ ਪਰਿਵਾਰ ਦੀ ਕੁੜੀ ਸੋਹਣੀ ਸੁਨੱਖੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ ਤੇ ਭਾਵੇਂ ਪਲੱਸ ਟੂ ਪਾਸ ਹੋਵੇ, ਜੱਟ ਸਿੱਖ ਪਰਿਵਾਰ ਤੋਂ ਹੋਵੇ, ਹੋਰ ਪਰਿਵਾਰ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਮੰਗ ਨਹੀਂ ਜੀ। ਨੰਬਰ ਨੋਟ ਕਰ ਸਕਦੇ ਹੋ ਜੀ, ਸਤਾਸੀ ਦੋ ਅੱਸੀ ਚੁਤਾਲੀ ਇੱਕ ਨੜਿਨਵੇਂ। ਬਹੁਤ ਵਧੀਆ ਪਰਿਵਾਰ ਹੈ ਜੀ। ਇਸ ਨੰਬਰ ਤੇ ਇਸ ਪਰਿਵਾਰ ਦੇ ਨਾਲ ਤੁਸੀਂ ਆਪਣੀ ਸਿੱਧੀ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਕਰੋ ਜੀ ਨੋਟ। ਨਾਮ ਹਰਭਜਨ ਸਿੰਘ, ਕਾਸਟ ਰਾਮਗੜੀਆ, ਉਮਰ ਅੱਠ ਦਸ ਉੱਨੀ ਸੌ ਸਤਾਸੀ, ਜਨਮ ਦਾ ਟਾਈਮ ਹੈ ਜੀ ਨੌ ਵੱਜ ਕੇ ਚਾਲੀ ਮਿੰਟ ਏ ਐਮ, ਪੜ੍ਹਾਈ ਹੈ ਜੀ ਗ੍ਰੈਜੂਏਸ਼ਨ ਬੀ ਏ, ਭੈਣ ਇੱਕ ਹੀ, ਮੈਰਿਡ ਹੈ, ਭਰਾ ਦੋ ਨੇ ਜੀ। ਕੰਮ ਹੈ ਜੀ ਇਹਨਾਂ ਦਾ ਬਿਜ਼ਨਸ ਵਰਕਸ਼ਾਪ ਤੇ ਮੰਗ ਹੈ ਜੀ ਪਰਿਵਾਰ ਦੀ ਕੁੜੀ ਸੋਹਣੀ ਸੁਨੱਖੀ ਹੋਵੇ, ਪੜ੍ਹੀ ਲਿਖੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਨੰਬਰ ਨੋਟ ਕਰ ਸਕਦੇ ਹੋ ਜੀ, ਚੁਰਾਨਵੇਂ।
ਇੱਕ ਅਠੱਤਰ ਤਰਵੰਜਾ ਸੱਤ ਸੌ ਦਸ ਇਸ ਨੰਬਰ ਤੇ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਇਸ ਰਿਸ਼ਤੇ ਦੇ ਰਿਲੇਟਡ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਇਹ ਸੀ ਜੀ ਆਪਣੇ ਅੱਜ ਦੇ ਕੁਝ ਨਵੇਂ ਰਿਸ਼ਤੇ ਜੋ ਕਿ ਪਰਿਵਾਰ ਦੇ ਨੰਬਰਾਂ ਦੇ ਸਮੇਤ ਨੇ। ਜੇ ਇਹਨਾਂ ਰਿਸ਼ਤਿਆਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਸੈੱਟ ਆਉਂਦਾ ਹੈ ਤਾਂ ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਤੇ ਵਧੇਰੇ ਜਾਣਕਾਰੀ ਵੀ ਲੈ ਸਕਦੇ ਹੋ ਜੀ। ਅਗਰ ਤੁਹਾਨੂੰ ਸਾਡੀਆਂ ਵੀਡੀਓ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਰਿਸ਼ਤਾ ਕਰਨ ਤੋਂ ਪਹਿਲਾਂ ਤੁਸੀਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰਿਆ ਕਰੋ ਜੀ। ਅਗਰ ਤੁਹਾਨੂੰ ਰਿਸ਼ਤਾ ਕਰਦੇ ਸਮੇਂ ਜਾਂ ਰਿਸ਼ਤਾ ਕਰਨ ਤੋਂ ਬਾਅਦ ਦੇ ਵਿੱਚ ਕਿਸੇ ਵੀ ਸਮੇਂ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਉਸ ਦੇ ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ ਜੀ, ਕਿਉਂਕਿ ਅਸੀਂ ਖੁਦ ਰਿਸ਼ਤੇ ਨਹੀਂ ਕਰਵਾਉਂਦੇ। ਸਾਡਾ ਕੰਮ ਸਿਰਫ ਐਡ ਦਾ ਹੈ ਜੀ, ਅਸੀਂ ਸਿਰਫ ਐਡ ਹੀ ਲਗਾਉਣੇ ਆ ਜੀ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਐਡ ਲਗਵਾ ਸਕਦੇ ਹੋ ਜੀ। ਜਿੰਨਾ ਟਾਈਮ ਤੁਹਾਡਾ ਰਿਸ਼ਤਾ ਨਹੀਂ ਹੁੰਦਾ, ਅਸੀਂ ਤੁਹਾਡੀ ਐਡ ਲਗਾਉਂਦੇ ਰਹਾਂਗੇ ਜੀ। ਤੁਹਾਨੂੰ ਪੇਮੈਂਟ ਸਿਰਫ ਓਨਲੀ ਇੱਕ ਵਾਰ ਹੀ ਪੇ ਕਰਨੀ ਪਵੇਗੀ। ਜਦੋਂ ਤੁਹਾਡਾ ਰਿਸ਼ਤਾ ਹੋ ਗਿਆ, ਉਸ ਦੇ ਬਾਅਦ ਦੇ ਵਿੱਚ ਤੁਸੀਂ ਸਾਨੂੰ ਸਾਨੂੰ ਮੈਸੇਜ ਕਰਕੇ ਦੱਸ ਸਕਦੇ ਹੋ ਤਾਂ ਤਾਂ ਅਸੀਂ ਤੁਹਾਡੀ ਐਡ ਲਗਾਉਣੀ ਬੰਦ ਕਰ ਦੇਵਾਂਗੇ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।